ਕਿਸਾਨ ਦੋਸਤੋ, ਤੁਹਾਨੂੰ ਦੱਸਾਂਗੇ ਦੁੱਧ ਦੀ ਫੈਟ ਤੇ NSF ਵਧਾਉਣ ਦਾ 101% ਪੱਕਾ ਤਰੀਕਾ। ਜੇ ਤੁਸੀਂ ਇੱਕ ਹਫ਼ਤਾ ਇਹ ਨੁਕਤਾ ਤੁਸੀਂ ਵਰਤਦੇ ਹੋ ਤੇ 101% ਰਿਜ਼ਲਟ ਤੁਹਾਨੂੰ ਮਿਲੂਗਾ। ਤੇ ਕੀ ਕੀ ਚੀਜ਼ਾਂ ਲੈਣੀਆਂ? ਗੁੜ 100 ਗ੍ਰਾਮ, ਚਿੱਟਾ ਲੂਣ 15 ਗ੍ਰਾਮ। ਇਹ ਦੋਨੇ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਪਸ਼ੂ ਨੂੰ, ਮੱਝ ਆ ਚਾਹੇ ਗਾਂ ਗੀ, ਨਿਰਨੇ ਕਾਲਜੇ ਸਵੇਰ ਇੱਕ ਹਫ਼ਤਾ ਦੇਣਾ ਤੇ ਸ਼ਾਮ ਨੂੰ ਤੁਸੀਂ ਦੇਣਾ ਸਰ੍ਹੋਂ ਦਾ ਤੇਲ 20 ਗ੍ਰਾਮ। ਇਹ ਤੁਸੀਂ ਤਿੰਨੇ ਚੀਜ਼ਾਂ ਜਿਹੜੀਆਂ, ਦੋ ਗੁੜ ਤੇ ਨਮਕ ਚਿੱਟਾ, ਇਹ ਸਵੇਰ ਮਿਕਸ ਕਰਕੇ ਦੇਣਾ ਪਸ਼ੂ ਨੂੰ ਨਿਰਨੇ ਕਾਲਜੇ ਤੇ ਸ਼ਾਮ ਨੂੰ ਪੱਠੇ ਖਵਾ ਕੇ ਉਦੋਂ ਬਾਅਦ ਦੇ ਵਿੱਚ ਤੁਸੀਂ ਦੇਣਾ ਸਰ੍ਹੋਂ ਦਾ ਤੇਲ 20 ਗ੍ਰਾਮ। ਇਹ ਇੱਕ ਹਫ਼ਤਾ ਤੁਸੀਂ ਵਰਤ ਲਿਓ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਪਸ਼ੂ ਆ, ਮੱਝ ਆ ਚਾਹੇ ਗਾਂ ਗੀ, ਤੇ ਜਿੰਨੀ ਵੀ ਉਹਦੀ ਕਪੈਸਿਟੀ ਆ ਫੈਟ ਦੀ, ਉਹਨੂੰ ਹੀ ਫੈਟ ਪੂਰੀ ਕਰ ਜੂਗੀ। ਤੇ ਤੁਸੀਂ ਇੱਕ ਵਾਰ ਇਹ ਨੁਕਤਾ ਜ਼ਰੂਰ ਵਰਤ ਕੇ ਦੇਖੋ ਤੇ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।